ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਲੈਕਸ਼ਨ ਜਿੱਤਣ ਦਾ ਨਾ, ਚੋਣਾਂ ਜਿੱਤਣ ਦਾ ਤੁਹਾਨੂੰ ਇੱਕ ਆਸਾਨ ਤੇ ਵਧੀਆ ਢੰਗ ਦੱਸਦਾ, ਵਧੀਆ ਤਰੀਕਾ। ਹੈਰਾਨ ਹੋ ਜਾਓਗੇ ਤੁਸੀਂ ਸੁਣ ਕੇ ਵੀ ਯਾਰ ਇਹ ਕੋਈ ਬੱਚਿਆਂ ਦੀ ਖੇਡ ਹੈ, ਕੋਈ ਫਾਰਮੂਲਾ ਇਹਦਾ, ਕੋਈ ਅਲਜਬਰੇ ਦਾ ਜਿਹੜਾ ਦੱਸ ਦਿਓਗੇ ਤੇ ਚੋਣਾਂ ਜਿੱਤ ਹਰ ਕੋਈ ਜਿੱਤ ਲਏਗਾ। ਜਿੱਤ ਸਕਦਾ ਹਰ ਕੋਈ, ਐਡੀ ਵੱਡੀ ਗੱਲ ਨਹੀਂ, ਖਾਸ ਕਰਕੇ ਸਾਡੇ ਹਿੰਦੁਸਤਾਨ ਵਿੱਚ, ਪੰਜਾਬ ਵਿੱਚ। ਇੱਥੇ ਤਾਂ ਜਿੱਤ ਸਕਦਾ, ਬਾਹਰ ਦਾ ਪਤਾ ਨਹੀਂ। ਕੋਈ ਵੀ ਐਮ ਐਲ ਏ ਬਣ ਸਕਦਾ, ਐਮ ਪੀ ਬਣ ਸਕਦਾ, ਮੁੱਖ ਮੰਤਰੀ ਬਣ ਸਕਦਾ, ਪ੍ਰਧਾਨ ਮੰਤਰੀ ਬਣ ਸਕਦਾ। ਤੁਹਾਡੇ ਸਾਹਮਣੇ ਸਾਰੀ ਖੇਡ ਹੈ ਯਾਰ, ਕੋਈ ਲੁਕੀ ਛੁਪੀ ਥੋੜ੍ਹਾ ਹੈਗੀ ਹੈ। ਵੀਰੋ, ਚੋਣਾਂ ਜਿੱਤਣ ਦਾ ਜੇ ਕੋਈ ਫਾਰਮੂਲਾ ਹੁੰਦਾ ਨਾ, ਤੇ ਅਕਾਲੀ ਵਿਚਾਰੇ ਹੁਣ ਕੰਧਾਂ ਦੇ ਨਾਲ ਲੱਗ ਲੱਗ ਕੇ ਲੰਮੀਆਂ ਲੱਤਾਂ ਕਰਕੇ ਨਾ ਬੈਠੇ ਹੁੰਦੇ ਟੋਲਾ ਕੇ, ਜਿਵੇਂ ਪੰਜਾਬ ਸਾਡੇ ਰਸਤਿਆਂ ਵਿੱਚ ਬਹਿੰਦੇ ਹੁੰਦੇ ਸੀ ਅਸੀਂ। ਤੇ ਨਾ ਹੀ ਵੱਡੇ ਵੱਡੇ ਕਾਂਗਰਸੀ ਬਗਾਨਿਆਂ ਦੀਆਂ ਦਹਿਲੀਜ਼ਾਂ 'ਤੇ ਬੈਠ ਕੇ ਠੂਠੇ ਫੜੀ ਬੈਠੇ ਹੁੰਦੇ, ਜਿਵੇਂ ਮੰਦਰ ਦੇ ਬਾਹਰ ਬੈਠੇ ਹੁੰਦੇ ਨਾ ਲਾਈਨਾਂ ਬੰਨ੍ਹ ਕੇ, ਇਉਂ ਬੈਠੇ ਵੱਡੇ ਵੱਡੇ ਪ੍ਰਧਾਨ, ਵੱਡੇ ਵੱਡੇ ਸੀ ਐਮ ਬੈਠੇ ਨਾ। ਬਾਕੀ ਰਹੀ ਗੱਲ ਚੋਣਾਂ ਜਿੱਤਣ ਦੀ, ਹੁਣ ਤੱਕ ਜਿਵੇਂ ਬਾਦਲ ਜਿੱਤਦਾ ਰਿਹਾ ਨਾ, ਕਿਵੇਂ ਜਿੱਤਦਾ ਰਿਹਾ ਤੁਹਾਨੂੰ ਪਤਾ ਨਾ, ਪੰਦਰਾਂ ਸਾਲ ਰਾਜ ਕੀਤਾ, ਪਹਿਲਾਂ ਵੀ ਦੋ ਤਿੰਨ ਵਾਰੀ ਕੀਤਾ, ਚਲੋ ਆਪਾਂ ਨੂੰ ਨਹੀਂ ਪਤਾ। ਤੇ ਗਾਂਧੀ ਪਰਿਵਾਰ ਨੇ, ਗਾਂਧੀ ਟੱਬਰ ਨੇ ਕਿਵੇਂ ਰਾਜ ਕੀਤਾ ਪਤਾ ਨਾ, ਸੱਠ ਸਾਲ ਤੱਕ ਰਾਜ ਕੀਤਾ। ਤੇ ਇਸੇ ਤਰ੍ਹਾਂ ਹੀ ਕੈਪਟਨ ਅਮਰਿੰਦਰ ਸਿੰਘ ਜੀ ਦਸ ਸਾਲ ਰਾਜ ਕਰ ਗਏ, ਤੁਹਾਡੇ ਸਾਹਮਣੇ ਆ ਪੰਜਾਬ ਦੇ ਵਿੱਚ। ਗੁਟਕਾ ਸਾਹਿਬ ਨੂੰ ਹੱਥ ਵਿੱਚ ਫੜ ਕੇ ਸਹੁੰ ਚੁੱਕਣ ਦੀ ਦੇਰ ਸੀ, ਅਸੀਂ ਮਿੰਟ ਲਾਇਆ, ਵੱਡੀ ਕੁਰਸੀ ਉਹਦੇ ਤੱਕ ਹੀ ਅੱਗੇ ਕਰਤੀ, ਬੈਠੋ ਜਨਾਬ। ਤੇ ਮੋਦੀ ਦਸ ਸਾਲ ਰਾਜ ਕਰ ਗਿਆ, ਪੰਦਰਾਂ ਲੱਖ ਸਾਡੇ ਖਾਤੇ 'ਚ ਪਾ ਕੇ ਨਾ, ਲਓ ਜੀ ਪੰਦਰਾਂ ਲੱਖ ਤੁਹਾਡੇ ਖਾਤੇ 'ਚ ਪਾਤਾ, ਦੋ ਕਰੋੜ ਨੌਕਰੀਆਂ ਦਿਆਂਗੇ, ਹਰੇਕ ਸਾਲ ਦੋ ਕਰੋੜ ਦਿਆਂਗੇ। ਤੇ ਦਸ ਸਾਲ ਸਾਡੇ 'ਤੇ ਰਾਜ ਕਰ ਗਿਆ। ਕਿਵੇਂ ਹੁੰਦਾ ਰਾਜ ਤੁਹਾਨੂੰ ਪਤਾ ਲੱਗ ਗਿਆ ਨਾ ਫਾਰਮੂਲੇ ਦਾ, ਸੌਖਾ ਹੀ ਹੈ ਨਾ ਤਰੀਕਾ, ਐਡਾ ਕੋਈ ਔਖਾ ਤਾਂ ਨਹੀਂ ਕੰਮ। ਆ ਗਿਆ ਤੁਹਾਡੇ ਖਾਤੇ ਦੇ ਵਿੱਚ ਦੋ ਲੱਖ ਰੁਪਈਆ, ਸਾਰੀ ਦੁਨੀਆ ਤਾਂ ਨੌਕਰੀ ਮਿਲ ਗਈ, ਘਰੇ ਕੋਈ ਰੋਟੀ ਪਕਾਉਣ ਵਾਲਾ ਨਹੀਂ ਰਿਹਾ। ਤੇ ਸੰਨ ਸੰਤਾਲੀ ਤੋਂ ਲੈ ਕੇ ਵੈਸੇ ਵੀ ਸਾਰੇ ਸਾਰਾ ਹਿੰਦੁਸਤਾਨ, ਸਾਰਾ ਪੰਜਾਬ ਸਰਕਾਰੀ ਮੁਲਾਜ਼ਮ ਹੀ ਹੈ, ਸਰਕਾਰੀ ਨੌਕਰ ਨੇ ਸਾਰੇ। ਨੌਕਰ ਨੌਕਰ ਪਤਾ ਕੌਣ ਹੁੰਦਾ? ਭਾਂਡੇ ਮਾਂਜਣ ਵਾਲਾ। ਤਾਂ ਅਸੀਂ ਇਹਨਾਂ ਦੇ ਭਾਂਡੇ ਮਾਂਜਣ ਵਾਲੇ ਹੀ ਹਾਂ, ਨੌਕਰੀਆਂ, ਸਰਕਾਰੀ ਨੌਕਰੀ, ਫਿਰ ਹੋਰ ਕੀ ਹੈ। ਹੁਣ ਤਾਂ ਸਾਨੂੰ ਪਤਾ ਲੱਗ ਗਿਆ ਹੋਣਾ ਨਾ ਫਾਰਮੂਲਾ ਕਿਹੜਾ ਹੁੰਦਾ ਚੋਣਾਂ ਜਿੱਤਣ ਦਾ, ਕਿਵੇਂ ਇਲੈਕਸ਼ਨ ਜਿੱਤਿਆ ਜਾਂਦਾ ਹੁੰਦਾ। ਤੁਸੀਂ ਸਮਝ ਗਏ, ਸਿਆਣੇ ਬੰਦੇ, ਪੜ੍ਹੇ ਲਿਖੇ ਲੋਕ ਨੇ।
ਚੰਗੇ ਭਲੇ ਪੜ੍ਹੇ ਲਿਖੇ ਸਿਆਣੇ ਬੰਦੇ ਨੂੰ ਮੂਰਖ ਬਣਾ ਕੇ ਜਾਂ ਲਾਲਚ ਦਾ ਹੱਡ ਜਨਤਾ ਦੇ ਸਾਹਮਣੇ ਜਾਂ ਸਾਡੇ ਸਾਹਮਣੇ, ਮੈਂ ਵੀ ਵਿੱਚ ਹੀ ਹਾਂ, ਪਰੋਸ ਕੇ, ਪੈਸੇ ਦਾ ਲਾਲਚ ਦੇ ਕੇ, ਸਰਕਾਰੀ ਨੌਕਰੀਆਂ ਦਾ ਲਾਲਚ ਦੇ ਕੇ ਲੰਮੀ ਸਾਰੀ ਲਿਸਟ ਬਣਾ ਲਓ। ਯਾਰ ਆਹ ਦੋ ਸਾਲਾਂ ਤੋਂ ਪੰਜਾਬ ਦੇ ਵਿੱਚ ਕੀ ਹੋਇਆ ਤੁਹਾਡੇ ਸਾਹਮਣੇ ਯਾਰ, ਐਡੇ ਬੇਵਕੂਫ ਅਸੀਂ। ਅਤੇ ਇਹਦਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣਾ ਹੀ ਇਲੈਕਸ਼ਨ ਜਿੱਤਣ ਦਾ ਸਭ ਤੋਂ ਵਧੀਆ ਫਾਰਮੂਲਾ। ਲੰਮੀ ਸਾਰੀ ਲਿਸਟ ਬਣਾ ਲਓ, ਜਾਂ ਲੋਕਾਂ ਨੇ ਤਾਂ ਮੰਨ ਹੀ ਲੈਣਾ ਅਸੀਂ ਤਾਂ। ਨਵੇਂ ਨਵੇਂ ਭਰੋਸਿਆਂ ਦੀ ਲਿਸਟ ਬਣਾਓ। ਅੱਗੇ ਬੱਸਾਂ ਦਾ ਲਾਲਚ ਦਿੱਤਾ ਸੀ ਬੀਬੀਆਂ ਨੇ, ਹੁਣ ਹੈਲੀਕਾਪਟਰ ਦਾ। ਅੰਮ੍ਰਿਤਸਰ ਤੋਂ ਚੰਡੀਗੜ੍ਹ, ਅੰਮ੍ਰਿਤਸਰ ਤੋਂ ਦਿੱਲੀ, ਅੰਮ੍ਰਿਤਸਰ ਤੋਂ ਜਲੰਧਰ ਸਾਰੇ ਫਰੀ ਕਰ ਦਿਆਂਗੇ। ਫਿਰੋਜ਼ਪੁਰ ਤੋਂ ਵੀ ਕਰ ਦਿਓ ਫਰੀ, ਭਾਵੇਂ ਨਹੀਂ ਇੱਕ ਇੱਥੇ ਖਿਲਾਰ ਲਾ ਕਰਾਂਗੇ ਕਿਸੇ ਸਕੂਲ ਦੀ ਗਰਾਊਂਡ ਦੇ ਵਿੱਚ। M P M L A M P ਬਣਨ ਦਾ ਕਿੱਡਾ ਕੁ ਵੱਡਾ ਕੰਮ ਹੈ ਯਾਰ, ਝੂਠ ਹੀ ਮਾਰਨੇ ਆ। ਜਨਤਾ ਤਾਂ ਜਿੱਤੀ ਜਿੱਤੀ ਹੁੰਦੀ ਆ, ਕੁਰਸੀ ਵਿਹਲੀ ਪਈ ਹੈ। ਬਣਾਓ ਲਿਸਟ ਲੰਮੀ ਸਾਰੀ ਝੂਠਾਂ ਦੀ, ਅਤੇ ਕੁਰਸੀਆਂ ਤਾਂ ਤੁਹਾਡੇ ਮਗਰ ਮਗਰ ਨੇ। ਭਗਵੰਤ ਮਾਨ ਦੇ ਮਗਰ ਮਗਰ ਫਿਰਦੀ ਹੈ ਨਾ ਕੁਰਸੀ। ਐਕਟਿੰਗ ਤੁਸੀਂ ਵੀ ਸਿੱਖ ਲਓ, ਅਜੇ ਤੱਕ ਚੰਬੜੀ ਪਈ ਉਹਦੇ ਮਗਰ। ਕਿ ਬੰਦਾ ਅਜਿਹੇ ਢੰਗ ਨਾਲ ਝੂਠ ਟ੍ਰਿਪਲਰ ਮਾਰਨ ਵਾਲਾ ਹੋਵੇ ਨਾ, ਝੂਠ ਨੂੰ ਸੱਚ ਤੋਂ ਵੀ ਸੱਚਾ ਸਾਬਤ ਕਰ ਦੇਵੇ, ਜਾਂ ਮਾੜਾ ਮੋਟਾ ਨਕਲੀ ਜਿਹਾ ਰੋਣਾ ਆਉਂਦਾ ਹੋਵੇ, ਐਵੇਂ ਕਦੀ ਇੱਧਰ ਨੂੰ ਅੱਖ ਨੂੰ ਮਾੜਾ ਜਿਹਾ ਪੂੰਝਦੇ, ਕਦੀ ਉੱਧਰ ਸਿਰ ਜਿਹਾ ਨੀਵਾਂ ਜਿਹਾ ਕਰਕੇ, ਜਾਂ ਜਿਹੜੇ ਫਿਲਮਾਂ ਵਾਲੇ ਲਾਉਂਦੇ ਉਂਗਲ ਨੂੰ ਮਾੜਾ ਜਿਹਾ ਲਾਇਆ ਹੋਵੇ, ਉਹਦੇ ਨਾਲ ਅੱਖਾਂ ਗਿੱਲੀਆਂ ਹੋ ਜਾਂਦੀਆਂ ਮਾਈਕ ਦੇ ਸਾਹਮਣੇ। ਫਿਲਮਾਂ ਵਾਲੇ ਲਾਉਂਦੇ ਆ ਅਤੇ ਉਹ ਗਲੇਡੂ ਕੱਢ ਕੇ ਵਿਖਾ ਦਿੰਦੇ ਆ, ਅਤੇ ਅਸੀਂ ਹਾਲ ਦੇ ਵਿੱਚ ਬੈਠੇ ਰੋਈ ਜਾਂਦੇ ਹਾਂ। ਅਸੀਂ ਫੋਟੋ ਵੇਖ ਕੇ ਰੋਈ ਜਾਂਦੇ ਹਾਂ, ਅਸੀਂ ਇਹਨਾਂ ਨੂੰ ਵੇਖ ਕੇ ਤਾਂ ਰੋਣਾ ਹੀ ਹੈ। ਇਹਨਾਂ ਨੂੰ ਤਾਂ ਵੋਟਾਂ ਅਸੀਂ ਪਾਉਣੀਆਂ, ਸਾਡੇ ਤਾਂ ਗਲੇਡੂ ਨਾਲ ਦੀ ਨਾਲ ਤੁਰ ਪੈਂਦੇ ਆ, ਅਤੇ ਇਹਨਾਂ ਦੇ ਗਲੇਡੂ ਨਿਕਲਣ ਦੀ ਦੇਰ ਹੈ। ਅਸੀਂ ਇਮੋਸ਼ਨਲ ਹੋਏ ਅਤੇ ਕੁਰਸੀਆਂ ਇਹਨਾਂ ਵਾਸਤੇ ਰਿਜ਼ਰਵ। ਛਿਹੱਤਰ ਸਾਲ ਤਾਂ ਹੀ ਸਾਨੂੰ ਹੁਣ ਜੁੱਤੀਆਂ ਪੈਂਦੀਆਂ ਹੀ, ਅਸੀਂ ਨੌਕਰ ਹਾਂ ਸਰਕਾਰੀ, ਸਰਕਾਰੀ ਨੌਕਰੀਆਂ 'ਤੇ ਹੀ ਅਸੀਂ, ਕਿਉਂਕਿ ਸਾਡੇ ਭੈਣਾਂ ਭਰਾ ਤਾਂ ਸਾਰੇ ਇਮੋਸ਼ਨਲ ਨੇ। ਅਸੀਂ ਤਾਂ ਵੇਖਣਾ ਭਗਵੰਤ ਮਾਨ ਦੀਆਂ ਅੱਖਾਂ 'ਚ ਹੰਝੂ ਆ ਗਏ, ਬਾਦਲ ਦੀਆਂ ਅੱਖਾਂ 'ਚ ਹੰਝੂ ਆ ਗਏ, ਫਲਾਣੇ ਦੇ ਆ ਗਏ, ਢਮਕਾਣੇ ਦੇ ਆ ਗਏ। ਅਸੀਂ ਤਾਂ ਫਿਲਮਾਂ ਵੇਖ ਕੇ ਰੋਣ ਲੱਗ ਪੈਂਦੇ ਹਾਂ, ਤਾਂ ਫਿਰ ਵੀ ਨਮੂਨੇ ਨੇ ਸਭ ਸਾਕਸ਼ਾਤ ਸਾਡੇ ਸਾਹਮਣੇ ਬੰਦੇ ਨੇ ਫਿਰ ਵੀ।
ਪਰ ਗੱਲ ਅਸੀਂ ਫਾਰਮੂਲੇ ਤੋਂ ਤੋਰੀ ਸੀ, ਹੋਰ ਹੀ ਪਾਸੇ ਤੁਰ ਪਈ। ਚਲੋ ਖਾਸ ਗੱਲ ਤਾਂ ਨਹੀਂ ਸੀ ਬਣ ਗਈ, ਪਰ ਗੱਲ ਤਾਂ ਇਲੈਕਸ਼ਨ ਜਿੱਤਣ ਦੇ ਫਾਰਮੂਲੇ ਦੀ ਕਰਨੀ ਸੀ। ਲੋਕ ਸਿਆਣੇ ਨੇ, ਪਤਾ ਸਾਰਿਆਂ ਨੂੰ ਫਾਰਮੂਲੇ, ਸਮਝ ਹੀ ਗਿਆ ਗੱਲ ਕੀ ਕਰਨਾ ਚਾਹੁੰਦਾ ਮੈਂ, ਕਿਵੇਂ ਜਿੱਤੀਆਂ ਜਾਂਦੀਆਂ ਨੇ ਚੋਣਾਂ। ਕਿਉਂਕਿ ਗੁਰਬਾਣੀ ਵਿੱਚ ਗੁਰੂ ਸਾਹਿਬ ਵੀ ਕਹਿੰਦੇ, ਲਾਲਚ ਲਾਗੈ ਜਨਮ ਗਵਾਇਆ, ਕਾਗਦ ਜਿਉ ਗਲ ਜਾਹੇਗਾ। ਲਾਲਚ ਨਾਲ ਮਰਦਾ ਬੰਦਾ। ਜੇ ਲਾਲਚ ਨਾਲ ਮਰਦਾ ਤੇ ਫਿਰ ਹੁਣ ਤੁਸੀਂ ਛਿਹੱਤਰਾਂ ਸਾਲਾਂ ਵਿੱਚ ਵੇਖ ਲਓ, ਅਸੀਂ ਵੀ ਲਾਲਚ ਨਾਲ ਹੀ ਮਰਦੇ ਆਏ ਹਾਂ। ਗੁਟਕਾ ਫੜ ਕੇ ਕੋਈ ਸਾਨੂੰ ਕੋਈ ਲਾਲਚ ਦਿੰਦਾ ਨੌਕਰੀਆਂ ਦਾ, ਕੋਈ ਸਾਡਾ ਕਰਜ਼ਾ ਮਾਫ ਦਾ, ਕੋਈ ਪੰਦਰਾਂ ਪੰਦਰਾਂ ਲੱਖ ਦਾ, ਕੋਈ ਹੋਰ ਕਈ ਤਰ੍ਹਾਂ ਦੇ ਦਿੰਦੇ ਆ। ਅਗਾਂਹ ਹੁਣ ਨਵੀਂ ਲਿਸਟ ਹੋਰ ਬਣਾ ਲਓ, ਸਭ ਤੋਂ ਪਹਿਲੇ ਨੰਬਰ 'ਤੇ ਸ਼ਾਮਲ ਕਰ ਦਿਓ ਵੀ ਹਰੇਕ ਜ਼ਿਮੀਂਦਾਰ ਨੂੰ ਦਸ ਮਰਲੇ ਭੁੱਕੀ ਬੀਜਣ ਦੀ ਇਜਾਜ਼ਤ ਹੋਵੇਗੀ। ਲੈ ਅੱਸੀ ਪਰਸੈਂਟ ਵੋਟਾਂ ਪੰਜਾਬ 'ਚੋਂ ਨਾ ਪੈਣ ਤਾਂ ਕਹਿ ਦਿਓ ਪੈਣਗੀਆਂ। ਮੁਲਾਜ਼ਮਾਂ ਨੂੰ ਕਹਿ ਦਿਓ ਤੁਹਾਡੀ ਤਨਖਾਹ ਡਬਲ ਕਰ ਦਿੱਤੀ ਜਾਵੇਗੀ। ਬੀਬੀਆਂ ਨੂੰ by air free all over India, ਜਿੱਥੇ ਮਰਜ਼ੀ ਜਾਓ, ਸਰਕਾਰ ਖਰਚਾ ਦੇਵੇਗੀ ਤੁਹਾਡਾ। ਯਾਰ ਸਾਡਾ ਕੀ ਹੁੰਦਾ? ਲਾਲਚ ਦਿਓ ਸਾਨੂੰ ਜ਼ਬਾਨੀ ਕਲਾਮੀ, ਕੋਈ ਉਵੇਂ ਥੋੜ੍ਹਾ ਦੇਣਾ ਵੀ ਸਾਡੇ ਹੱਥ 'ਚ ਤੁਸੀਂ ਰੁਪਈਏ ਫੜਾ ਦੇਣਾ ਜਾਂ ਸਾਨੂੰ ਅੱਜ ਹੀ ਤੁਸੀਂ ਜੁਆਇਨ ਕਰਾ ਦੇਣਾ ਨਾ। ਪੰਦਰਾਂ ਪੰਦਰਾਂ ਲੱਖ ਤੇ ਇਹ ਤਾਂ ਜੁਮਲੇ ਹੈ, ਉਹ ਤਾਂ ਆਪ ਮੰਨਦੇ ਆ ਜੁਮਲਾ ਹੈ। ਅਤੇ ਜੁਮਲੇ ਤੁਸੀਂ ਵੀ ਬਣਾ ਲਓ, ਨਵੀਂ ਪਾਰਟੀ ਬਣਾਓ ਇੱਕ, ਆਹ ਪਿੱਛੇ ਬਣ ਗਈ ਇੱਕ ਚੋਣ ਨਿਸ਼ਾਨ ਝਾੜੂ, ਅਤੇ ਤੁਸੀਂ ਬਣਾ ਲਓ ਮਧਾਣੀ। ਮਧਾਣੀ ਹੁੰਦੀ ਸੀ ਨਾ ਵੱਡੀ ਸਾਰੀ, ਅੱਗੇ ਚਾਰ ਕੁ ਫੁੱਟ ਦੀ ਚਾਟੀ ਹੁੰਦੀ ਸੀ, ਦਸ ਪੰਦਰਾਂ ਕਿੱਲੋ ਦੁੱਧ ਪੈ ਜਾਂਦਾ ਸੀ, ਨੇਤਰਾ ਪਾ ਕੇ ਅਤੇ ਗੀਟੀਆਂ ਨਾਲ ਸ਼ਰ ਸ਼ਰ ਹੁੰਦੀ ਸੀ। ਸਵੇਰੇ ਜਵਾਕ ਸੁੱਤੇ ਹੁੰਦੇ ਸੀ, ਉਹ ਰੌਲਾ ਪਾਉਂਦੇ ਸੀ, ਬੇਬੇ ਸੌਂ ਲੈਣ ਦੇ, ਪੰਜ ਵਜੇ ਪਾ ਦਿੰਦੇ ਸੀ। ਅਤੇ ਤੁਸੀਂ ਪਾਓ ਮਧਾਣੀ ਯਾਰ, ਚੋਣ ਨਿਸ਼ਾਨ ਰੱਖੋ ਮਧਾਣੀ, ਨਵੀਂ ਪਾਰਟੀ ਬਣਾ ਲਓ ਤੁਸੀਂ। ਹਰੇਕ ਪਿੰਡ ਦੇ ਵਿੱਚ ਇੱਕ ਐਮ ਐਲ ਏ, ਇੱਕ ਐਮ ਪੀ ਖਲੋਤਾ ਹੋਵੇ, ਆਜ਼ਾਦ ਤਾਂ ਕੋਈ ਵੀ ਲੜ ਸਕਦਾ ਯਾਰ, ਪਾ ਦਿਓ ਇੱਕ ਨੇਰ। ਕਿਉਂਕਿ ਲਾਲਚ ਵਿੱਚ ਆ ਕੇ ਤਾਂ ਅਸੀਂ ਸਭ ਕੁਝ ਭੁੱਲ ਜਾਂਦੇ ਹਾਂ। ਫਿਰ ਭਾਵੇਂ ਜ਼ਿੰਦਗੀ ਦਾਅ 'ਤੇ ਲੱਗਦੀ ਲੱਗ ਜੇ, ਕੋਈ ਗੱਲ ਨਹੀਂ ਯਾਰ। ਲਾਲਚ ਦਿਓ ਅਤੇ ਚੋਣਾਂ ਜਿੱਤੋ, ਇਹ ਹੈ ਫਾਰਮੂਲਾ, ਸਭ ਤੋਂ ਵਧੀਆ ਤਰੀਕਾ ਹੈ। ਲਸੂੜੇ ਦੀ ਲੇਸ ਠੀਕ ਹੈ। ਫੋਟੋ ਇਸ ਵਾਸਤੇ ਨਹੀਂ ਯਾਰ ਸਾਹਮਣੇ ਵਿਖਾਉਣ ਨੂੰ ਜੀਅ ਕਰਦਾ, ਮਨਹੂਸ ਜਿਹੀ ਸ਼ਕਲ ਹੈ ਮੇਰੀ, ਲੋਕ ਪਹਿਲਾਂ ਵੇਖ ਕੇ ਨਹੀਂ ਮੇਰੀ ਵੀਡੀਓ ਵੇਖਦੇ, ਉਵੇਂ ਤਾਂ ਵੇਖਣੀ ਕਿੰਨੇ ਯਾਰ। ਇਹਨਾਂ ਸਾਰੇ ਟੋਪਿਕਸ 'ਤੇ ਤੇ ਬਹੁਤ ਵਧੀਆ ਬੋਲਿਆ ਜਾ ਸਕਦਾ।
ਪਰ ਕੋਈ ਸੁਣਨ ਵਾਲਾ ਵੀਰ ਹੋਵੇ। ਸਾਨੂੰ ਕਿੰਨੇ ਸੁਣਨਾ? ਸੁਣਦੇ ਤਾਂ ਇਹਨਾਂ ਨੂੰ ਦੋ ਦੋ ਲੱਖ ਦੀ ਗਿਣਤੀ ਹੋ ਜਾਂਦੀ ਇਹਨਾਂ ਦੀਆਂ ਰੈਲੀਆਂ ਦੇ ਵਿੱਚ। ਅਸੀਂ ਕੋਈ ਪੋਲੀਟੀਕਲ ਬੰਦੇ ਨਹੀਂ, ਨਾ ਹੀ ਕੋਈ ਐਡੇ ਅਸੀਂ ਧਾਰਮਿਕ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰਬਾਣੀ ਪੜ੍ਹ ਲਈ, ਸੁਣ ਲਈ, ਵਿਚਾਰ ਲਈ। ਇੰਨੇ ਕੁ ਨਾਲ ਵੀ ਗੱਡੀ ਨਹੀਂ ਚੱਲਦੀ ਜਿੰਨਾ ਚਿਰ ਜੀਵਨ ਨਾ ਬਦਲੇ। ਅਤੇ ਮੇਰਾ ਤਾਂ ਅਜੇ ਨਹੀਂ ਬਦਲਿਆ, ਮੈਂ ਐਵੇਂ ਝੂਠ ਮਾਰੀ ਜਾਵਾਂ। ਬਹੁਤ ਚਿਰ ਹੋ ਗਿਆ, ਉਸਤਾਦ ਜੀ ਨੇ ਬੜਾ ਜ਼ੋਰ ਲਾਇਆ, ਅਜੇ ਗੱਲ ਨਹੀਂ ਬਣੀ ਪੂਰੀ। ਪਰ ਜੋ ਗੁਰਬਾਣੀ ਦੱਸਦੀ ਹੈ ਨਾ, ਉਹਦੇ ਤੋਂ ਅਸੀਂ ਬਹੁਤ ਦੂਰ ਹਾਂ। ਚਲੋ ਇਹ ਟੋਪਿਕ ਵੱਖਰਾ ਹੈ, ਪਰ ਜੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਥੋੜ੍ਹਾ ਸ਼ੇਅਰ ਲਾਈਕ ਲੁਕ ਕਰ ਦਿਓ ਨਾ, ਥੋੜ੍ਹਾ ਜਿਹਾ ਅੱਗੇ ਵੱਧ ਜਾਵੇ ਤੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਜਿਹੜੀਆਂ ਤੁਹਾਨੂੰ ਪਤਾ ਹੀ ਹੈ, ਸ਼ਾਇਦ ਮੈਂ ਕੋਈ ਵੱਖਰਾ ਮਿਸਤਰੀ ਨਹੀਂ, ਪਤਾ ਤੁਹਾਨੂੰ ਸਾਰਿਆਂ ਨੂੰ। ਤੁਸੀਂ ਵੀ ਕਰੋ, ਮਿਹਨਤ ਕਰੋ, ਖੇਚਲ ਕਰੋ, ਕਿਉਂਕਿ ਜਿਹੜੇ ਲੀਡਰ ਹੁੰਦੇ ਜਾਂ ਜਿਹੜੇ ਆ ਸਾਧ ਸੰਤ ਹੁੰਦੇ ਆ ਨਾ, ਵੱਡੀਆਂ ਵੱਡੀਆਂ ਫੋਟੋਆਂ ਵਾਲੇ, ਕੋਈ ਵੱਖਰੇ ਅਸਮਾਨ ਤੋਂ ਨਹੀਂ ਉਤਰੇ ਹੁੰਦੇ। ਨਾਲੇ ਭਗਵੰਤ ਮਾਨ ਨੇ ਤਾਂ ਸਾਬਤ ਕਰਤਾ, ਉਹ ਆਪ ਕਹਿੰਦਾ ਅਸੀਂ ਗਰੀਬ ਘਰਾਂ ਚੋਂ ਨਿਕਲੇ, ਅਸੀਂ ਛੋਟੇ ਘਰਾਂ ਚੋਂ ਨਿਕਲੇ ਅਸੀਂ, ਪਰ ਹੁਣ ਵੱਡੇ ਘਰਾਂ ਦੇ ਬਣ ਗਏ ਯਾਰ। ਹੁਣ ਤੁਸੀਂ ਛੋਟੇ ਘਰਾਂ ਦੇ ਨਹੀਂ ਰਹੇ। ਜਾਂ ਤੇਰੇ ਕੋਲ ਆਲਟੋ ਜੀ ਕਾਰ ਵੱਧ ਤੋਂ ਵੱਧ ਹੁੰਦੀ ਹੋਵੇਗੀ, ਮੈਂ ਤਾਂ ਵੇਖੀ ਨਹੀਂ, ਅਤੇ ਅੱਜ ਦਰਜਨਾਂ ਗੱਡੀਆਂ ਲਾਈਟਾਂ ਵਾਲੀਆਂ ਅਤੇ ਟੂੰ ਟੂੰ ਹੁੰਦੀ ਫਿਰਦੀ ਹੈ, ਜਿਹਦੇ ਤੂੰ ਓਬਜੈਕਸ਼ਨ ਕਰਦਾ ਸੀ ਦੂਸਰੀਆਂ ਪਾਰਟੀਆਂ ਦੇ, ਖਾਸ ਕਰਕੇ ਬਾਦਲ ਦੇ ਕਰਦਾ ਸੀ ਨਾ। ਅਤੇ ਹੁਣ ਕਿਹੜਾ ਤੂੰ ਸਾਈਕਲ 'ਤੇ ਆਉਣਾ ਯਾਰ। ਫਿਰ ਆਪਦੇ ਤੂੰ ਆ ਸਾਰੇ ਕਮੇਡੀ ਕਮੂਡੀ ਵਾਲੇ, ਗਾਉਣ ਗਾਉਣ ਵਾਲੇ ਇਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਯਾਰ। ਆਹ ਪੰਜ ਮੰਤਰੀਆਂ ਨੂੰ ਫਿਰ ਚੱਕ ਕੇ ਦੁਬਾਰਾ ਦਿੱਤੀਆਂ, ਉਹਨਾਂ ਨੂੰ ਓਨੇ 'ਤੇ ਸਬਰ ਨਹੀਂ ਆਇਆ, ਐਮ ਐਲ ਏ ਬਣਾ ਤਾ, ਮੰਤਰੀ ਬਣਾ ਤਾ। ਹੋਣਗੇ ਹੋਰ ਵੀ ਵਰਕਰ ਬਥੇਰੇ ਯਾਰ, ਬੜੇ ਕਾਬਲ ਬੰਦੇ ਹੋਣਗੇ, ਪੜ੍ਹੇ ਲਿਖੇ ਹੋਣਗੇ ਉਹਨਾਂ ਹਲਕਿਆਂ ਦੇ ਵਿੱਚ। ਉਹਨਾਂ ਦੀ ਵਾਰੀ ਕਦੋਂ ਆਵੇਗੀ? ਕਮਾਲ ਹੋ ਗਈ ਯਾਰ। ਇਹ ਢਿੱਲਾ ਜਿਹਾ ਮੂੰਹ ਬਣਾ ਕੇ ਨਾ ਅਤੇ ਉਂਗਲ ਨੂੰ ਪਹਿਲਾਂ ਹੀ ਉਹ ਮਸਾਲਾ ਲਾ ਕੇ ਆਉਂਦੇ ਆ, ਮੈਨੂੰ ਨਾਂ ਭੁੱਲ ਗਿਆ ਯਾਰ ਉਸਦਾ। ਅੱਖਾਂ ਲਾ ਕੇ ਤੇ ਉਹ ਪਾਣੀ ਨਿਕਲ ਆਉਂਦਾ। ਤੁਸੀਂ ਵੀ ਕੱਢਣਾ ਸਿੱਖ ਲਓ, ਲਿਸਟ ਬਣਾ ਲਓ ਨਵੀਂ ਸਾਰੀ ਇੱਕ ਝੂਠਾਂ ਦੀ, ਲਾਲਚਾਂ ਦੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਉਹ ਹਜ਼ਾਰ ਰੁਪਈਆ ਮਹੀਨਾ ਨੂੰ ਕਹਿੰਦੇ, ਤੁਸੀਂ ਸੱਤ ਹਜ਼ਾਰ ਕਹੋ ਯਾਰ, ਕਿਹੜਾ ਦੇਣਾ? ਦਸ ਹਜ਼ਾਰ ਹਰੇਕ ਬੀਬੀ ਨੂੰ ਮਹੀਨੇ ਚੜ੍ਹੇ ਉਹਦੇ ਅਕਾਊਂਟ ਦੇ ਵਿੱਚ ਆਵੇਗਾ। ਬੁਢਾਪਾ ਪੈਨਸ਼ ਪੈਨਸ਼ਨ ਪੰਦਰਾਂ ਸੌ ਤੋਂ ਵਧਾ ਕੇ ਪੰਦਰਾਂ ਹਜ਼ਾਰ ਕੀਤੀ ਜਾਵੇਗੀ। ਹਰੇਕ ਜ਼ਿਮੀਂਦਾਰ ਨੂੰ ਢਾਈ ਮਰਲੇ ਭੁੱਕੀ ਬੀਜਣ ਦੀ ਇਜਾਜ਼ਤ ਦਿੱਤੀ ਜਾਵੇਗੀ। ਭੁੱਕੀ ਦਾ ਬੀਜ ਪਤਾ ਨਹੀਂ ਕਿੱਥੋਂ ਮਿਲਦਾ। ਚਲੋ ਸਰਕਾਰ ਉਪਲਬਧ ਕਰਾਵੇਗੀ। ਸਾਈਕਲ ਵਾਲਿਆਂ ਨੂੰ ਮੋਟਰਸਾਈਕਲ ਅਤੇ ਮੋਟਰਸਾਈਕਲ ਵਾਲਿਆਂ ਨੂੰ ਕਾਰਾਂ ਦਿੱਤੀਆਂ ਜਾਣਗੀਆਂ, ਪੁਰਾਣੀਆਂ ਕਾਰਾਂ ਵਾਲਿਆਂ ਨੂੰ ਨਵੀਆਂ ਅਤੇ ਨਵੀਆਂ ਨੂੰ ਪੁਰਾ ਨਵੀਆਂ ਵਾਲਿਆਂ ਨੂੰ ਪੁਰਾਣੀਆਂ ਦਿੱਤੀਆਂ ਜਾਣਗੀਆਂ। ਯਾਰ ਬਣਾ ਲਓ ਮਸਾਲਾ ਤੁਸੀਂ ਵੀ, ਭਰ ਦਿਓ ਕਾਗਜ਼। ਉੱਥੇ ਐਸ ਡੀ ਐਮ ਦਫ਼ਤਰ ਖਲੋਣ ਨੂੰ ਥਾਂ ਨਾ ਮਿਲੇ ਜਿਵੇਂ ਸਰਪੰਚੀ ਦੇ ਭਰਦੇ ਆ। ਯਾਰ ਇਕੱਲੇ ਪਾਰਟੀਆਂ ਵਾਲੇ ਭਰ ਸਕਦੇ ਆ ਕਾਗਜ਼, ਹੋਰ ਨਹੀਂ ਭਰ ਸਕਦਾ ਕੋਈ। ਸਾਡੇ ਸੰਵਿਧਾਨ 'ਚ ਲਿਖਿਆ ਅਸੀਂ ਆਜ਼ਾਦ ਇਲੈਕਸ਼ਨ ਲੜ ਸਕਦੇ ਹਾਂ। ਉੱਥੇ ਪੂਰਾ ਘੜਮੱਸ ਵੱਜਿਆ ਹੋਵੇ ਕੰਸਟੀਚੁਐਂਸੀ ਵਿੱਚ ਜਾਂ ਡਿਸਟ੍ਰਿਕਟ ਦੇ ਵਿੱਚ, ਪੂਰਾ ਪਤਾ ਨਾ ਲੱਗੇ ਵੀ ਕਿੰਨੇ ਕੁ ਚੋਣ ਨਿਸ਼ਾਨ ਨੇ, ਕਿੰਨੇ ਕੁ ਬੰਦੇ ਇਲੈਕਸ਼ਨ ਵਾਲੇ। ਹਰੇਕ ਬੰਦਾ ਯਾਰ ਆਪਦੇ ਪਿੰਡ ਦੇ ਵਿੱਚ ਦਸ ਵੀਹ ਵੋਟਾਂ ਖਰਾਬ ਕਰੇਗਾ ਨਾ, ਅਤੇ ਇੱਕ ਡਿਸਟ੍ਰਿਕਟ ਦੇ ਵਿੱਚ ਜਾਂ ਇੱਕ ਐਮ ਐਲ ਏ ਕੰਸਟੀਚੁਐਂਸੀ ਵਿੱਚ ਕਿੰਨਾ ਨੁਕਸਾਨ ਹੋਵੇਗਾ? ਹੋਏਗਾ ਨਾ। ਜੇ ਸੌ ਪਿੰਡ ਹੈ, ਤੇ ਦਸਾਂ ਅੱਠਾਂ ਦਸਾਂ ਦਾ ਤਾਂ ਸਾਡਾ ਪਰਿਵਾਰ ਹੀ ਹੁੰਦਾ ਯਾਰ, ਜੇ ਛੋਟੇ ਵੀ ਹੋ ਗਏ ਤਾਂ ਵੀ ਬਥੇਰੀਆਂ ਨੇ। ਸ਼ਰੀਕਾ ਕਬੀਲਾ ਤਾਂ ਪਾ ਹੀ ਦਿੰਦਾ ਵੋਟਾਂ। ਜੇ ਇੱਕ ਬੰਦਾ ਪਿੰਡ ਦੇ ਵਿੱਚ ਵੀਹ ਵੋਟਾਂ ਖਰਾਬ ਕਰੇ ਤੇ ਸੌ ਪਿੰਡ ਦੇ ਵਿੱਚ ਕਿੰਨੀ ਵੋਟ ਖਰਾਬ ਹੁੰਦੀ, ਇਹਨਾਂ ਨੂੰ ਲਾਲਾ ਲਾਲਾ ਹੋ ਜਾਏਗੀ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਬਣੀ ਤਾਂ ਮੇਰਾ ਇੱਕ ਮਿੱਤਰ ਐਮ ਐਲ ਏ ਬਣਿਆ, ਚਲੋ ਕਾਂਗਰਸ ਦਾ ਸੀ, ਮੇਰੀ ਉਹਦਾ ਤਾਂ ਬਰਾਬਰਤਾ ਤਾਂ ਕੋਈ ਨਹੀਂ ਪਰ ਮਿੱਤਰ ਸੀ। ਤੇ ਇੱਕ ਛੋਟਾ ਜਿਹਾ ਬੰਦਾ ਖਲੋ ਗਿਆ ਤੇ ਉਹ ਬੰਦੇ ਨੇ ਮੈਨੂੰ ਪੰਜ ਵਾਰੀ ਸੰਪਰਕ ਕੀਤਾ, ਕੁਛ ਕਰੋ ਯਾਰ, ਕੁਛ ਕਰੋ ਯਾਰ, ਕੀ ਮੰਗਦਾ, ਕਿਵੇਂ ਬਹੇਗਾ, ਕਿਵੇਂ ਖਲੋਵੇਗਾ। ਤੇ ਸਾਰੀ ਉਹਨੂੰ ਛੇ ਸੱਤ ਸੌ ਵੋਟ ਪਈ, ਪਰ ਸਾਹ ਤਾਂ ਚੜ੍ਹਿਆ ਸੀ। ਤੇ ਚੜਾਓ ਯਾਰ ਇਹਨਾਂ ਦੇ ਸਾਹ ਤਾਂ, ਕਿਉਂ ਕਬੂਤਰ ਗੋਲੇ ਵਾਂਗੂ ਅੱਖਾਂ ਮੀਟ ਕੇ ਬੈਠੇ ਆ। ਸਰਪੰਚੀ ਦੇ ਤਾਂ ਬੜਾ ਲੜ ਲੜ ਕੇ ਮਰਦੇ ਆ, ਤੇ ਐਮ ਐਲ ਏ ਐਮ ਪੀ ਬਾਰੇ ਤੁਹਾਨੂੰ ਕੀ ਹੋ ਜਾਂਦਾ? ਗੱਲ ਇੱਕੋ ਹੀ ਹੈ। ਮੈਂ ਤਾਂ ਭਰਾਂਗਾ ਮਰਾਵਾ, ਹੋਰ ਕਿਸੇ ਦਾ ਨਹੀਂ ਮੈਨੂੰ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।